ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਉਨੱਤੀ ਅਕਤੂਬਰ ਦੋ ਹਜ਼ਾਰ ਪੱਚੀ। ਸੋ ਆਪ ਜਾਣਦੇ ਹੋ, ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਭਾਈ ਸੰਦੀਪ ਸਿੰਘ ਜੀ ਸੰਨੀ, ਜਿਨ੍ਹਾਂ ਸੂਰੀ ਨੂੰ ਗੱਡੀ ਚਾੜਿਆ, ਉਹਦੇ ਭਾਈ ਮਨਦੀਪ ਸਿੰਘ ਜੀ ਜੋ ਜਿਮਨੀ ਚੋਣ ਤਰਨਤਾਰਨ ਹਲਕਾ ਤੋਂ ਲੜ ਰਹੇ ਨੇ, ਉਹਦੇ ਵਾਸਤੇ ਪਿਛਲੇ ਪੰਦਰਾਂ ਦਿਨ ਤੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਭਾਈ ਮਨਦੀਪ ਸਿੰਘ ਜੀ ਦੇ ਇਲੈਕਸ਼ਨ ਵਾਸਤੇ ਪ੍ਰਚਾਰ ਕਰ ਰਹੇ ਨੇ। ਸੋ ਅੱਜ ਸਾਡਾ ਪਿੰਡ ਬੁਰਜ ਇੱਕ ਸੌ ਪਚਾਨਵੇਂ ਵਿੱਚ ਜਥੇਬੰਦੀਆਂ ਦੇ ਵੱਖ-ਵੱਖ ਆਗੂ ਅਕਾਲੀ ਦਲ ਵਾਰਸ ਪੰਜਾਬ ਦੇ ਪ੍ਰਚਾਰ ਵਾਸਤੇ ਪਹੁੰਚੇ ਨੇ। ਉਹਦੇ ਵਿੱਚ ਭਾਈ ਜਤਿੰਦਰ ਸਿੰਘ ਜੀ ਮਹਿਤਾ, ਭਾਈ ਸੁਖਵਿੰਦਰ ਸਿੰਘ ਜੀ ਸੱਭੋਵਾਲ, ਭਾਈ ਅੰਗਰੇਜ਼ ਸਿੰਘ ਜੀ ਮਹਿਤਾ, ਭਾਈ ਮੰਨਾ ਸਿੰਘ ਜੀ ਮਹਿਤਾ, ਭਾਈ ਕੇਵਲ ਸਿੰਘ ਜੀ ਪ੍ਰਧਾਨ, ਵਰਿਆਮ ਸਿੰਘ ਜੀ ਕਾਲਵਾ, ਭਾਈ ਸੁਰਿੰਦਰਪਾਲ ਸਿੰਘ ਜੀ ਤਾਲਪੁਰਾ ਅਜਨਾਲੇ ਤੋਂ ਜੋ ਅਸੀਂ ਆਪਣੀ ਟੀਮ ਲੈ ਕੇ ਆਏ ਹਾਂ, ਭਾਈ ਗੁਰਪਾਲ ਸਿੰਘ ਜੀ ਆਲਗੋ, ਹੋਰ ਵੱਖ-ਵੱਖ ਸਾਡੇ ਆਗੂ ਸਾਹਿਬਾਨ, ਨੌਜਵਾਨ ਵੀਰ, ਅਸੀਂ ਸਾਰੀ ਜਥੇਬੰਦੀ ਦਾ ਆਗੂਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਸ ਇਲਾਕੇ ਦੀਆਂ ਸੰਗਤਾਂ ਨੂੰ ਇੱਕ ਸੰਦੇਸ਼, ਇੱਕ ਅਸੀਂ ਅਪੀਲ ਕਰਦੇ ਹਾਂ ਕਿ ਭਾਈ ਮਨਦੀਪ ਸਿੰਘ ਜੀ ਨੂੰ ਵੱਧ ਚੜ ਕੇ ਲੰਬੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਾਓ। ਤੁਹਾਡਾ ਧੰਨਵਾਦ, ਜਥੇਬੰਦੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਰਾਜ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ।